ਸਾਰਾ ਸਮਾਨ ਅੰਦਰੋਂ ਲੈ ਗਿਆ, ਜਿਹਦੇ ਵਿੱਚ
ਪਹਿਲਾਂ ਮੈਂ ਜਾਣਨਾ ਚਾਹੁੰਦਾ, ਚੋਰ ਦੀ ਐਂਟਰੀ ਕਿੱਧਰ ਦੀ ਹੋਈ ਹੈ, ਉਹ ਦੱਸਿਓ ਜ਼ਰੂਰ।
ਸਰ, ਚੋਰ ਬਾਹਰੋਂ ਆ ਕੇ ਰਸੋਈ ਥਾਣੀ ਆਇਆ ਵਾ। ਸਰ, ਲਾਸਟ ਟਾਈਮ ਜਦੋਂ ਆਇਆ ਸੀ ਤੇ ਗਰਿੱਲਾਂ ਨਹੀਂ ਲੱਗੀਆਂ ਸੀ, ਠੀਕ ਹੈ, ਤੇ ਮੈਂ ਦੁਬਾਰਾ ਚੋਰੀ ਤੋਂ ਬਾਅਦ ਗਰਿੱਲਾਂ ਸਾਰੀਆਂ ਲਵਾਈਆਂ।
ਹੂੰ ਹੂੰ
ਗਰਿੱਲਾਂ ਲਵਾਉਣ ਤੋਂ ਬਾਅਦ ਅੱਜ ਉਹ ਗਰਿੱਲ ਵੀ ਉਹ ਲਾਹ ਕੇ ਲੈ ਗਏ ਨੇ।
ਤੇ
ਡਾਕੂਮੈਂਟ ਬਹੁਤ ਸਾਰੇ ਇਹੋ ਜਿਹੇ ਵੀ ਡਾਕੂਮੈਂਟ ਨੇ ਜਿਹੜੇ ਮੈਨੂੰ ਹਜੇ ਪਤਾ ਹੀ ਨਹੀਂ ਕਿ ਕਿਹੜੇ ਕਿਹੜੇ ਡਾਕੂਮੈਂਟਸ ਪਏ, ਪਰ ਰਜਿਸਟਰੀ ਵੇਖੋ, ਉਹਦੇ ਕਿਹੜੇ ਕੰਮ ਆਉਣੀ ਹੈ, ਪਰ ਸਾਡਾ ਤਾਂ ਲੋਸ ਹੋ ਗਿਆ। ਪਾਸਪੋਰਟ ਦੇ ਕਿਹੜੇ ਕੰਮ ਆਉਣੇ ਆ? ਸਰਕਾਰੀ ਕੋਈ ਵੀ ਡਾਕੂਮੈਂਟ ਬਣਾਉਣਾ ਬਹੁਤ ਮੁਸ਼ਕਿਲ ਬਣਦਾ, ਇਹ ਤੁਹਾਨੂੰ ਵੀ ਪਤਾ, ਤੇ ਉਹ ਸਾਰੀ ਚੀਜ਼ਾਂ ਸਾਡੀਆਂ ਲੈ ਕੇ ਚਲਾ ਗਿਆ।
ਸਹੀ ਗੱਲ ਹੈ ਜੀ। ਹੈਰਾਨੀ ਵਾਲੀ ਗੱਲ ਇਹ ਵੀ ਹੈ ਕਿ ਚੋਰਾਂ ਵਾਸਤੇ ਪਾਸਪੋਰਟ ਕਿੰਨਾ ਕੁ ਜ਼ਰੂਰੀ ਸੀ, ਚੋਰਾਂ ਨੂੰ ਉਸ ਪਾਸਪੋਰਟ ਨਾਲ ਕੀ ਮਤਲਬ ਸੀ, ਅਤੇ ਰਜਿਸਟਰੀ ਜਿਹੜੀ ਕਿ ਇਹਨਾਂ ਦੇ ਦਫ਼ਤਰ ਦੀ ਸੀ, ਉਹ ਵੀ ਚੋਰੀ ਹੋਈ। ਵਿੱਚ ਬਟਾਲਾ ਰੋਡ ਦੇ 5 ਨੰਬਰ ਗਲੀ ਦੇ ਵਿੱਚ ਜਿਹੜਾ ਚੋਰਾਂ ਵੱਲੋਂ ਇੱਕ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਦੇਸੀ ਜੜੀ ਬੂਟੀਆਂ ਦੇ ਦਵਾਈਆਂ ਦੇ ਦਫ਼ਤਰ ਦੇ ਵਿੱਚ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਪਹਿਲਾਂ ਉਸ ਦਫ਼ਤਰ ਦੀਆਂ ਜਿੱਥੇ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਚੋਰਾਂ ਨੇ ਬੜੇ ਹੀ ਸਾਤਰ ਤਰੀਕੇ ਨਾਲ ਇਸ ਰਸਤੇ ਦੇ ਅੰਦਰ ਜਾਂਦੇ ਨੇ ਅਤੇ ਚੋਰੀ ਅੰਜਾਮ ਦਿੰਦੇ ਨੇ ਅਤੇ ਬਹੁਤ ਸਾਰਾ ਜਿਹੜਾ ਇਹ ਸਮਾਨ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਜਿਹੜੇ ਇੱਥੋਂ ਦੇ ਦਫ਼ਤਰ ਦੇ ਮਾਲਕ ਨੇ, ਉਹਨਾਂ ਨੇ ਦੱਸਿਆ ਕਿ ਚੋਰਾਂ ਨੇ ਜਿੱਥੇ ਲੈਪਟਾਪ ਅਤੇ ਹੋਰ ਸਮਾਨ ਲੈ ਗਏ ਨੇ, ਉੱਥੇ ਹੀ ਉਹਨਾਂ ਦੀਆਂ ਰਜਿਸਟਰੀਆਂ ਤੇ ਪਾਸਪੋਰਟ ਵੀ ਜਿਹੜੇ ਨੇ ਚੋਰੀ ਕਰ ਲਏ ਨੇ। ਤਾਂ ਰਾਹੁਲ ਬੇਰੀ ਜਿਹੜੇ ਕਿ ਇਸ ਦਫ਼ਤਰ ਦੇ ਓਨਰ ਨੇ, ਗੱਲਬਾਤ ਕਰਾਂਗੇ। ਰਾਹੁਲ ਜੀ, ਕਿਸ ਤਰ੍ਹਾਂ ਚੋਰੀ ਹੋਈ ਹੈ, ਕੀ ਕੀ ਚੋਰੀ ਹੋਇਆ?
ਸਰ, ਸਾਡੇ ਅੱਜ ਚੋਰੀ ਹੋਈ ਹੈ ਸਵੇਰੇ 8:30 ਵਜੇ, ਬਟ ਮੈਂ ਕਹਾਂਗਾ ਕਿ 30 ਜੂਨ ਨੂੰ ਪਹਿਲੀ ਚੋਰੀ ਹੋਈ ਸੀ, ਅੱਜ ਸਾਡੀ ਦੂਜੀ ਵਾਰੀ ਚੋਰੀ ਹੋਈ ਹੈ। ਤੇ ਪਹਿਲੀ ਚੋਰੀ ਦੇ ਵਿੱਚ ਵੀ ਉਹ ਸਿਰਫ ਇਹੀ ਬਾਹਰ ਦਾ ਤੁਹਾਨੂੰ ਮੈਂ ਦਿਖਾਵਾਂਗਾ ਕਿ ਸਾਰਾ ਬਾਹਰੋਂ ਹੀ ਉਹ ਸਮਾਨ ਲੈ ਕੇ ਗਿਆ ਸੀ, ਉਹਦੇ ਕੋਲ ਇਹ ਵਾਲਾ ਮੇਨ ਦਰਵਾਜ਼ਾ ਨਹੀਂ ਖੁੱਲਿਆ ਸੀ, ਬਟ ਇਸ ਵਾਰ ਉਹ ਮੇਨ ਦਰਵਾਜ਼ਾ ਖੋਲ੍ਹ ਕੇ ਵੀ ਸਾਰਾ ਸਮਾਨ ਅੰਦਰੋਂ ਲੈ ਗਿਆ, ਜਿਹਦੇ ਵਿੱਚ
ਪਹਿਲਾਂ ਮੈਂ ਜਾਣਨਾ ਚਾਹੁੰਦਾ, ਚੋਰ ਦੀ ਐਂਟਰੀ ਕਿੱਧਰ ਦੀ ਹੋਈ ਹੈ, ਉਹ ਦੱਸਿਓ ਜ਼ਰੂਰ।
ਸਰ, ਚੋਰ ਬਾਹਰੋਂ ਆ ਕੇ ਰਸੋਈ ਥਾਣੀ ਆਇਆ ਵਾ। ਸਰ, ਲਾਸਟ ਟਾਈਮ ਜਦੋਂ ਆਇਆ ਸੀ ਤੇ ਗਰਿੱਲਾਂ ਨਹੀਂ ਲੱਗੀਆਂ ਸੀ, ਠੀਕ ਹੈ, ਤੇ ਮੈਂ ਦੁਬਾਰਾ ਚੋਰੀ ਤੋਂ ਬਾਅਦ ਗਰਿੱਲਾਂ ਸਾਰੀਆਂ ਲਵਾਈਆਂ।
ਹੂੰ ਹੂੰ
ਗਰਿੱਲਾਂ ਲਵਾਉਣ ਤੋਂ ਬਾਅਦ ਅੱਜ ਉਹ ਗਰਿੱਲ ਵੀ ਉਹ ਲਾਹ ਕੇ ਲੈ ਗਏ ਨੇ।
ਤੇ ਮੈਨੂੰ ਇਹ ਦੱਸੋ, ਚੋਰ ਇੱਧਰ ਦੀ ਟੱਪ ਕੇ ਅੰਦਰ ਆਉਂਦਾ ਹੈ ਤੇ ਜਿਹੜੇ ਜਿਵੇਂ ਕਿ ਤੁਸੀਂ ਦੱਸ ਰਹੇ ਹੋ ਲੋਹੇ ਦੀਆਂ ਗਰਿੱਲਾਂ ਲਾਈਆਂ ਨੇ, ਉਹ ਕਿਵੇਂ ਪੁੱਟ ਲਈਆਂ ਉਹਨੇ?
ਸਰ ਵੇਖੋ, ਪੇਚ ਵੀ ਤਾਂ ਉਹਨੇ ਬਾਹਰ ਰੱਖੇ ਹੋਏ ਆ। ਪਿਛਲੀ ਵਾਰੀ ਤੇ ਉਹਨੇ ਪੇਚਕਸ ਵਗੈਰਾ ਨਾਲ ਖੋਲ੍ਹ ਕੇ ਤੇ ਵੇਖੋ ਜਾਲੀ ਪਾੜ ਕੇ ਉਹ ਅੰਦਰੋਂ ਆਇਆ ਸੀ ਸਾਰਾ ਖੋਲ੍ਹ ਖੋਲ੍ਹ ਕੇ। ਇਸ ਵਾਰ ਉਹਨੇ ਵੇਖੋ ਪੂਰੀ ਦੋਵੇਂ ਸਾਈਡ ਤੋਂ ਵੀ ਜਾਲੀ ਲਾ ਕੇ ਤੇ ਉਹ ਐਂਟਰੀ ਅੰਦਰ ਕਰ ਗਿਆ। ਹੁਣ ਤਾਂ ਜਾਲੀ ਖੋਲ੍ਹਣ ਤੋਂ ਬਾਅਦ ਉਹਨੇ ਦਰਵਾਜ਼ਾ ਵੀ ਤੋੜਤਾ।
ਤੇ ਰਾਹੁਲ ਜੀ, ਮੈਨੂੰ ਇਹ ਦੱਸੋ, ਚੋਰੀ ਦਾ ਸਮਾਨ ਚੋਰ ਲੁੱਟਣ ਆਉਂਦਾ ਤਾਂ ਚੋਰੀ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਜਿਵੇਂ ਕਿ ਕੀਮਤੀ ਚੀਜ਼ਾਂ, ਉਹਨਾਂ ਨੂੰ ਲੈ ਜਾਂਦਾ, ਤੇ ਤੁਹਾਡੀਆਂ ਹੋਰ ਕਿਹੜੀਆਂ ਚੀਜ਼ਾਂ ਜਿਹੜੀਆਂ ਚੋਰੀ ਹੋਈਆਂ?
ਕੀਮਤੀ ਚੀਜ਼ਾਂ ਛੱਡੋ, ਸਾਡੇ ਡਾਕੂਮੈਂਟਸ ਤੋਂ ਲੈ ਕੇ ਸਾਡੇ ਬਹੁਤ ਸਾਰੇ ਮੰਦਿਰ ਦੇ ਵਿੱਚ ਸਿੱਕੇ ਵੀ ਪਏ ਸੀ, ਉਹ ਵੀ ਲੈ ਗਏ। ਈਵਨ ਸਾਡਾ ਰਸੋਈ ਦੇ ਵਿੱਚੋਂ ਜਿਹੜਾ ਸਮਾਨ ਹੈਗਾ ਸੀ, ਉਹ ਵੇਖੋ ਪੂਰਾ ਖਾਲੀ ਹੋਇਆ ਪਿਆ। ਸਾਡੀ ਰਸੋਈ ਦੇ ਵਿੱਚੋਂ ਵੀ ਜਿਹੜਾ ਜਿਹੜਾ ਸਮਾਨ ਉਹਨੂੰ ਲੱਗਾ ਮਹਿੰਗਾ ਹੈਗਾ, ਉਹ ਸਭ ਕੁਝ ਉਹ ਲੈ ਗਿਆ।
ਜਿਵੇਂ ਕਿ ਮੈਨੂੰ ਪਤਾ ਚੱਲਿਆ ਰਜਿਸਟਰੀ ਸੀ ਤੁਹਾਡੀ ਜਾਂ ਪਾਸਪੋਰਟ ਸੀ, ਉਹ ਵੀ ਚੋਰ ਲੈ ਗਏ ਨਾਲ?
ਸਰ, ਮੈਨੂੰ ਤਾਂ ਸਮਝ ਲੱਗਦੀ ਉਹ ਰਜਿਸਟਰੀ ਜਾਂ ਪਾਸਪੋਰਟ ਦਾ ਉਹ ਕਰੇਗਾ ਕਿ ਮੇਰੇ ਤਾਂ ਸਾਰੇ ਡਾਕੂਮੈਂਟ, ਬਹੁਤ ਸਾਰੇ ਇਹੋ ਜਿਹੇ ਵੀ ਡਾਕੂਮੈਂਟ ਨੇ ਜਿਹੜੇ ਮੈਨੂੰ ਹਜੇ ਪਤਾ ਹੀ ਨਹੀਂ ਕਿ ਕਿਹੜੇ ਕਿਹੜੇ ਡਾਕੂਮੈਂਟਸ ਪਏ, ਪਰ ਰਜਿਸਟਰੀ ਵੇਖੋ, ਉਹਦੇ ਕਿਹੜੇ ਕੰਮ ਆਉਣੀ ਹੈ, ਪਰ ਸਾਡਾ ਤਾਂ ਲੋਸ ਹੋ ਗਿਆ। ਪਾਸਪੋਰਟ ਦੇ ਕਿਹੜੇ ਕੰਮ ਆਉਣੇ ਆ? ਸਰਕਾਰੀ ਕੋਈ ਵੀ ਡਾਕੂਮੈਂਟ ਬਣਾਉਣਾ ਬਹੁਤ ਮੁਸ਼ਕਿਲ ਬਣਦਾ, ਇਹ ਤੁਹਾਨੂੰ ਵੀ ਪਤਾ, ਤੇ ਉਹ ਸਾਰੀ ਚੀਜ਼ਾਂ ਸਾਡੀਆਂ ਲੈ ਕੇ ਚਲਾ ਗਿਆ।
ਸਹੀ ਗੱਲ ਹੈ ਜੀ। ਹੈਰਾਨੀ ਵਾਲੀ ਗੱਲ ਇਹ ਵੀ ਹੈ ਕਿ ਚੋਰਾਂ ਵਾਸਤੇ ਪਾਸਪੋਰਟ ਕਿੰਨਾ ਕੁ ਜ਼ਰੂਰੀ ਸੀ, ਚੋਰਾਂ ਨੂੰ ਉਸ ਪਾਸਪੋਰਟ ਨਾਲ ਕੀ ਮਤਲਬ ਸੀ, ਅਤੇ ਰਜਿਸਟਰੀ ਜਿਹੜੀ ਕਿ ਇਹਨਾਂ ਦੇ ਦਫ਼ਤਰ ਦੀ ਸੀ, ਉਹ ਵੀ ਚੋਰੀ ਹੋਈ ਹੈ। ਤਾਂ ਇਸ ਦਫ਼ਤਰ ਦਾ ਦਰਵਾਜ਼ਾ ਤੋੜਿਆ ਜਾਂਦਾ ਉਸ ਚੋਰ ਵੱਲੋਂ। ਤਾਂ ਤਸਵੀਰਾਂ ਮੈਂ ਸਾਂਝੀਆਂ ਕਰਨੀਆਂ ਚਾਹੁੰਦਾ ਇਸ ਤੋਂ ਦੀਆਂ। ਇਹ ਦਰਵਾਜ਼ਾ ਬੰਦ ਸੀ, ਰਾਹੁਲ ਜੀ?
ਇਹ ਦਰਵਾਜ਼ਾ ਬੰਦ ਸੀ। ਇਹ ਦਰਵਾਜ਼ਾ ਵੇਖੋ, ਲੌਕ ਵੀ ਉਹਨੇ ਤੋੜਿਆ ਹੈ। ਲੌਕ ਵੀ ਤੋੜ ਕੇ ਉਹ ਸਾਰਾ ਹੈਂਡਲ ਹੁੰਡਲ ਤੋੜ ਕੇ ਉਹ ਲੈ ਕੇ ਗਿਆ ਹੈ, ਸਾਰਾ ਖੋਲ੍ਹਿਆ ਉਹਨੇ ਇਸ ਤਰ੍ਹਾਂ।
ਸੀਸੀਟੀਵੀ ਨਹੀਂ ਲਾਏ ਤੁਸੀਂ ਇੱਥੇ ਸੀਸੀਟੀਵੀ?
ਸੀਸੀਟੀਵੀ ਤੇ ਸਭ ਕੁਝ ਆ ਰਿਹਾ ਟੋਟਲ, ਜਿੰਨੇ ਵੀ ਸੀਸੀਟੀਵੀ ਸਰ, ਸਿਰਫ ਬਾਹਰਲਾ ਜਿਹੜਾ ਸੀਸੀਟੀਵੀ ਉਹਨੇ ਉਹਨੇ ਉੱਪਰ ਕਰਤਾ ਹੈ। ਬਾਕੀ ਮੇਨ ਜਿਹੜਾ ਅੰਦਰ ਸਾਰੀ ਰਿਕਾਰਡਿੰਗ ਉਹਦੇ ਕੋਲ, ਕਿਉਂਕਿ ਉਹਦੇ ਕੋਲ ਹੱਥ ਨਹੀਂ ਪਿਆ ਉੱਥੇ, ਨਹੀਂ ਤਾਂ ਹੋ ਸਕਦਾ ਕਿ ਉਹ ਵੀ ਉਹ ਤੋੜ ਕੇ ਚਲਾ ਜਾਂਦਾ।
ਤੇ ਦਫ਼ਤਰ ਦੇ ਵਿੱਚ ਹੋਰ ਕਿਹੜਾ ਸਮਾਨ ਸੀ ਤੁਹਾਡਾ ਜਿਹੜਾ ਜ਼ਰੂਰੀ, ਉਹ ਲੈ ਗਏ?
ਸਰ, ਲੈਪਟਾਪ ਸੀ, ਸਾਡੇ ਫੋਨ ਸੀ, ਸਾਡੇ ਸਟਾਫ ਇੱਥੇ ਵਰਕਿੰਗ ਕਰਦਾ ਸਾਰਾ ਲੈਪਟਾਪ ਤੇ। ਸਾਡੇ ਕੋਲ 7-8 ਸਟਾਫ ਹੈ, ਸਭ ਕੋਲ ਲੈਪਟਾਪ ਹੋ ਗਏ, ਸਭ ਫੋਨ ਦੇ ਉੱਪਰ ਵਰਕਿੰਗ ਕਰਦਾ, ਸਭ ਇੱਥੇ ਅੰਦਰ ਆਪਾਂ ਰੱਖ ਕੇ ਜਾਂਦੇ ਹਾਂ ਸ਼ਾਮ ਨੂੰ। ਬਟ ਉਹ ਅੱਜ ਵੇਖਿਆ ਤੇ ਉਹ ਕੁਝ ਵੀ ਨਹੀਂ ਪਾਇਆ ਗਿਆ। ਪਿਛਲੀ ਵਾਰੀ ਹੀ ਜੋ ਲਾਸਟ ਜੋ ਬਾਹਰ ਦਾ ਸਮਾਨ ਸੀ ਸਿਰਫ ਉਹ ਲਿੱਤਾ ਸੀ। ਈਵਨ ਜੋ ਸਾਡੇ ਦੋ ਲੈਪਟਾਪ ਗਏ ਸੀ, ਆਪਾਂ ਦੋ ਨਵੇਂ ਲੈ ਕੇ ਆਏ ਹਾਂ, ਜਿਹਨੂੰ ਆਪਾਂ 14 ਦਿਨ ਵੀ ਨਹੀਂ ਹੋਏ ਹਜੇ, ਤੇ ਉਹਦੀ ਇੱਕ ਲੈਪਟਾਪ ਦੀ ਤਾਂ ਹਜੇ ਵਿੰਡੋ ਵੀ ਨਹੀਂ ਹੋਈ, ਉਹ ਉੱਪਰ ਪਿਆ ਹੈ ਬਾਹਰ।
ਮਤਲਬ 14 ਦਿਨ ਪਹਿਲਾਂ ਵੀ ਚੋਰੀ ਹੋਈ ਤੁਹਾਡੀ ਤੇ 14 ਦਿਨਾਂ ਬਾਅਦ ਹੀ ਅੱਜ ਚੋਰੀ ਹੋਈ ਹੈ ਜਿਹੜੀ।
ਜੀ ਬਿਲਕੁਲ ਸਰ, ਬਿਲਕੁਲ, 14 ਦਿਨਾਂ ਬਾਅਦ ਹੀ ਅੱਜ ਸੇਮ ਬੰਦਾ ਸੇਮ ਹੁਲੀਆ ਨਾਲ ਚੋਰੀ ਸਾਡੇ ਇੱਥੇ ਦਫ਼ਤਰ ਹੋਈ।
ਪਹਿਲਾਂ ਰਾਹੁਲ ਜੀ ਕਿੰਨੇ ਦੀ ਚੋਰੀ ਹੋਈ ਸੀ ਤੁਹਾਡੀ? ਤੇ ਪਹਿਲਾਂ ਪੁਲਿਸ ਨੂੰ ਇਸ ਬਾਰੇ ਦੱਸਿਆ ਸੀ, ਕੋਈ ਜਾਣਕਾਰੀ ਦਿੱਤੀ ਸੀ ਪੁਲਿਸ?
ਸਰ, ਮੈਂ ਪੁਲਿਸ ਨੂੰ ਪਿਛਲੀ ਵਾਰੀ ਮੈਨੂੰ ਪਤਾ ਲੱਗਾ ਸੀ, ਆਪਾਂ ਜਦੋਂ 11 ਵਜੇ ਆਪਾਂ ਆਏ ਹਾਂ ਉਦੋਂ, ਕਿਉਂਕਿ ਬਾਹਰ ਦਾ ਹੀ ਤਾਂ ਜ਼ਿਆਦਾ ਸਾਨੂੰ ਪਤਾ ਨਹੀਂ ਲੱਗਾ ਕਿ ਕਿਹੜਾ ਕਿਹੜਾ ਸਮਾਨ ਸੀ, ਅੰਦਰਲਾ ਸਾਰਾ ਸਮਾਨ ਸੇਫ ਸੀ। ਅਸੀਂ ਉਸ ਦਿਨ ਵੀ 12 ਵਜੇ ਜਾ ਕੇ ਰਿਪੋਰਟ ਕਰਾਈ ਸੀ, ਦਰਖਾਸਤ ਦਿੱਤੀ ਸੀ, ਸਭ ਕੁਝ ਲਿਖਿਆ ਸੀ, ਲੇਕਿਨ ਕੋਈ ਵੀ ਮੌਕਾ ਵੇਖਣ ਉਸ ਦਿਨ ਤੋਂ ਅੱਜ ਤੱਕ ਨਹੀਂ ਆਇਆ। ਅੱਜ ਜਦੋਂ ਸਾਡੀ ਦੁਬਾਰਾ ਚੋਰੀ ਹੋਈ ਹੈ ਤੇ ਸਾਨੂੰ ਸਰ ਬਹੁਤ ਸਾਰਾ ਸਮਾਨ ਜਦੋਂ ਜੋ ਗਿਆ, ਸਾਨੂੰ ਆਉਂਦੇ ਮੌਕੇ 'ਤੇ ਪਤਾ ਲੱਗਾ। ਆਪਾਂ ਸਵੇਰੇ 8:30 ਹੀ ਆਪਾਂ ਆਏ ਹਾਂ ਤਾਂ ਸਿੱਧਾ ਆਪਾਂ ਚੌਂਕੀ ਗਏ ਹਾਂ, ਜਿਹਦੇ ਵਿੱਚ ਸਾਨੂੰ ਚੌਂਕੀ 'ਤੇ ਕੋਈ ਵੀ ਬੰਦਾ ਉੱਥੇ ਮੌਜੂਦ ਨਹੀਂ ਮਿਲਿਆ ਸਿਵਾਏ ਮੁਨਸ਼ੀ ਸਾਹਿਬ ਤੋਂ। ਆਪਾਂ ਉਹਨਾਂ ਨੂੰ ਸਭ ਕੁਝ ਦੱਸਿਆ ਸੀ। ਉਸ ਤੋਂ ਬਾਅਦ ਉਹ ਕਹਿੰਦੇ ਕਿ 10:30 ਆ ਜਾਣਗੇ। ਆਪਾਂ 112 'ਤੇ ਕਾਲ ਕੀਤੀ। ਉਸ ਤੋਂ ਬਾਅਦ ਸਰ ਸਭ ਸਾਰੇ ਇੰਚਾਰਜ ਸਾਹਿਬ ਵੀ ਆਏ ਨੇ, ਉਸ ਤੋਂ ਬਾਅਦ ਫੋਰੈਂਸਿਕ ਡਿਪਾਰਟਮੈਂਟ ਵੀ ਆਏ ਨੇ, ਉਹ ਆ ਕੇ ਸਾਰੇ ਮੌਕਾ ਵੇਖ ਕੇ ਗਏ ਨੇ, ਸਭ ਕੁਝ ਉਹ ਰਿਪੋਰਟ ਲੈ ਕੇ ਬਣਾ ਕੇ ਗਏ ਨੇ।
ਤੇ ਰਾਹੁਲ ਜੀ, ਦਫ਼ਤਰ ਕਿਸ ਚੀਜ਼ ਦਾ ਤੁਹਾਡਾ ਤੇ ਸਟਾਫ ਕਿੰਨਾ ਮੈਂਬਰ ਨੇ ਟੋਟਲ ਇੱਥੇ?
ਸਰ, ਦਫ਼ਤਰ ਮੇਰਾ ਹੈਗਾ ਆਯੁਰਵੈਦਿਕ ਦਾ ਦਫ਼ਤਰ ਹੈ। ਮੇਰੀ ਆਯੁਰਵੈਦਿਕ ਦੀ ਮੈਡੀਸਿਨ ਹੈ, ਜੋ ਆਪਾਂ ਬਹੁਤ ਸਾਰੇ ਲੋਕਾਂ ਨੂੰ ਆਪਾਂ ਇੱਥੇ ਦਿੰਦੇ, ਪ੍ਰੋਵਾਈਡ ਕਰਦੇ ਹਾਂ, ਸਮਝਾਉਂਦੇ ਹਾਂ। ਅਤੇ ਉਹਦੇ ਵਿੱਚ ਕੀ ਹੈਗਾ ਕਿ ਸਾਡੇ ਕੋਲ 8 ਤੋਂ 9 ਸਟਾਫ ਹੈ, ਜਿਹਦੇ ਵਿੱਚੋਂ ਸਭ ਕੋਲ ਆਪਣੇ ਆਪਣੇ ਕੰਮ ਹੁੰਦੇ ਨੇ, ਸਭ ਲੈਪਟਾਪ ਦੇ ਉੱਪਰ ਕੰਮ ਕਰਦੇ ਨੇ, ਸਭ ਫੋਨ ਦੇ ਉੱਪਰ ਕੰਮ ਕਰਦੇ, ਸਭ ਕੋਲ ਅਲੱਗ ਅਲੱਗ ਹਿਸਾਬ ਹੁੰਦਾ। ਲੇਕਿਨ ਅੱਜ ਸਾਡੇ ਕੋਲ ਨਾ ਲੈਪਟਾਪ ਹੈ, ਨਾ ਫੋਨ ਹੈ ਅਤੇ ਨਾ ਹੀ ਕੋਈ ਹਿਸਾਬ ਹੈ, ਅਤੇ ਉੱਪਰੋਂ ਸਾਡੇ ਜਿਹੜੇ ਮੇਨ ਡਾਕੂਮੈਂਟ ਸੀ ਉਹ ਵੀ ਖਤਮ ਹੈ।
ਇਹ ਦਫ਼ਤਰ ਦੇ ਵਿੱਚ ਰਾਤ ਨੂੰ ਕੋਈ ਪਹਿਰੇ ਤੇ ਨਹੀਂ ਰਹਿੰਦਾ, ਕੋਈ ਸਿਕਿਉਰਿਟੀ ਵਾਲਾ ਨਹੀਂ ਹੈ ਤੁਹਾਡੇ, ਜਾਂ ਕਿਸ ਤਰ੍ਹਾਂ ਦੇ ਹਾਲਾਤ ਨੇ ਦਫ਼ਤਰ ਦੇ ਵਿੱਚ? ਸਟਾਫ ਦਾ ਮੈਂਬਰ ਨਹੀਂ ਹੁੰਦਾ ਰਾਤ ਨੂੰ?
ਸਰ ਵੇਖੋ, ਆਪਾਂ 3 ਸਾਲ ਤੋਂ ਉੱਥੇ ਰਹਿ ਰਹੇ ਹਾਂ, ਸਾਨੂੰ ਅੱਜ ਤੱਕ ਕਦੀ ਇੱਥੇ ਕੋਈ ਡਰ ਖੌਫ ਨਹੀਂ ਲੱਗਾ। ਦੇਖੋ, ਜਦੋਂ ਦੀ ਇਹ 2, 3, 4 ਮਹੀਨੇ ਹੋਏ ਨੇ, ਬਹੁਤ ਸਾਰੀ ਵਾਰਦਾਤਾਂ ਵਧੀਆਂ। ਮੈਨੂੰ ਪਤਾ ਨਹੀਂ ਲੱਗ ਰਿਹਾ ਕਿਸ ਚੀਜ਼ ਕਰਕੇ। ਅੱਜ ਵੇਖੋ, ਬਟਾਲਾ ਰੋਡ ਬਿਲਕੁਲ ਸੇਫ ਹੀ ਨਹੀਂਗਾ, ਕਿਉਂਕਿ 14 ਦਿਨਾਂ ਵਿੱਚ ਜੇ ਦੋ ਵਾਰੀ ਸੇਮ ਘਰ 'ਚ ਚੋਰੀ ਹੋ ਜਾਂਦੀ ਤਾਂ ਤੁਸੀਂ ਆਪ ਸੋਚ ਸਕਦੇ ਹੋ ਕਿ ਚੋਰਾਂ ਦੇ ਹੌਸਲੇ ਕਿੰਨੇ ਬੁਲੰਦ ਹੋ ਚੁੱਕੇ ਨੇ।
ਤੇ ਰਾਹੁਲ ਜੀ, ਚੋਰ ਦਾ ਹੁਲੀਆ ਜ਼ਰੂਰ ਜਾਨਣਾ ਚਾਹੁੰਦੇ ਆ, ਕਿਉਂਕਿ ਮੈਨੂੰ ਹੈਰਾਨੀ ਇਸ ਚੀਜ਼ ਦੀ ਹੋ ਰਹੀ ਹੈ, ਪਾਸਪੋਰਟ ਲੈ ਗਿਆ ਤੁਹਾਡਾ। ਚੋਰ ਦਾ ਹੁਲੀਆ ਜ਼ਰੂਰ ਜਾਨਣਾ ਚਾਹੁੰਦੇ ਆ, ਕਿਸ ਤਰ੍ਹਾਂ ਦਾ ਹੁਲੀਆ ਸੀ?
ਸਰ, ਚੋਰ ਪਤਲਾ ਜਿਹਾ ਸੀ। ਵੇਖੋ, ਮੈਨੂੰ ਤਾਂ ਕੋਈ ਨਾ ਕੋਈ ਨਸ਼ੇੜੀ ਲੱਗਦਾ ਕਿ ਸਾਡੇ ਇਸ ਏਰੀਆ 'ਤੇ ਕੋਈ ਨਾ ਕੋਈ ਨਸ਼ੇੜੀ ਹੋਏਗਾ। ਟੋਪੀ ਉਹਨੇ ਪਾਈ ਹੁੰਦੀ ਹੈ, ਟੋਪੀ ਉੱਪਰ ਐਚ ਲਿਖਿਆ ਹੁੰਦਾ। ਹੋ ਸਕਦਾ ਕਿ ਉਹਦੇ ਜਿਹੜੇ ਹੈਂਡ 'ਤੇ ਕੋਈ ਨਾ ਕੋਈ ਟੈਟੂ ਵੀ ਬਣਿਆ ਹੈ। ਆਪਾਂ ਪੁਲਿਸ ਨੂੰ ਸਭ ਕੁਝ ਦੱਸਿਆ, ਰਿਕਾਰਡਿੰਗ ਦੱਸੀ ਹੈ। ਈਵਨ ਉਹਦੇ ਹੱਥ 'ਚ ਬਰਾਸਲੇਟ ਵਗੈਰਾ ਜੋ ਵੀ ਹੈ, ਜੋ ਵੀ ਸਾਨੂੰ ਰਿਕਾਰਡਿੰਗ 'ਚ ਸ਼ੋਅ ਹੋਇਆ, ਆਪਾਂ ਉਹ ਸਰ ਪੁਲਿਸ ਨੂੰ ਦੱਸਿਆ।
ਮੈਨੂੰ ਇਹ ਦੱਸੋ, ਜਿਹੜੀ 30 ਨੂੰ ਹੋਈ ਸੀ ਚੋਰੀ ਤੁਹਾਡੀ, ਉਹਦੇ ਵਿੱਚ ਵੀ ਉਹੀ ਚੋਰ ਨਜ਼ਰ ਆ ਰਿਹਾ ਸੀ, ਉਹੀ ਸੇਮ ਹੁਲੀਏ ਦਾ ਚੋਰ ਸੀ?
ਬਿਲਕੁਲ ਸਰ, ਬਿਲਕੁਲ। 30 ਤਰੀਕ ਨੂੰ ਵੀ ਸੇਮ ਹੁਲੀਆ, ਸੇਮ ਟੋਪੀ, ਆਲਮੋਸਟ ਜਿਹੜਾ ਹੈਗਾ, ਜਿਹੜੀ 99.9% ਆਪਾਂ ਇਹੀ ਕਹਾਂਗੇ ਕਿ ਉਹੀ ਚੋਰ ਦੁਬਾਰਾ ਆਇਆ।
ਤਾਂ ਰਾਹੁਲ ਜੀ, ਜਿਵੇਂ ਕਿ ਹੁਣ ਤੁਹਾਡੀ ਚੋਰੀ ਹੋਈ ਹੈ, ਇਸ ਬਾਰੇ ਪੁਲਿਸ ਨੂੰ ਇਤਲਾਹ ਦਿੱਤੀ ਤੁਸੀਂ? ਕਿਉਂਕਿ ਦੋ ਵਾਰੀ 14 ਦਿਨਾਂ ਬਾਅਦ ਹੀ ਚੋਰੀ ਹੋਈ ਹੈ ਤੁਹਾਡੀ, ਮਹੀਨੇ ਦੇ ਵਿੱਚ ਲਾ ਲਈਏ ਆਪਾਂ 15 ਦਿਨਾਂ ਬਾਅਦ ਚੋਰੀ ਹੋ ਰਹੀ ਹੈ, ਪੁਲਿਸ ਨੂੰ ਇਤਲਾਹ ਦਿੱਤੀ ਹੁਣ ਵਾਲੀ ਚੋਰੀ ਦੀ?
ਸਰ, ਬਿਲਕੁਲ ਸਰ, ਪੁਲਿਸ ਨੂੰ ਇਤਲਾਹ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਸਵੇਰੇ ਮੈਂ ਦੇ ਕੇ ਆਇਆ ਸੀ। ਉਸ ਤੋਂ ਬਾਅਦ 112 'ਤੇ ਕਾਲ ਕਰਨ ਤੋਂ ਬਾਅਦ ਸਾਡੇ ਇੰਚਾਰਜ ਸਾਹਿਬ ਵੀ ਆਏ ਨੇ, ਫੋਰੈਂਸਿਕ ਡਿਪਾਰਟਮੈਂਟ ਦੋਵੇਂ, ਉਹ ਆ ਕੇ ਸਾਰਾ ਮੌਕਾ ਵੇਖ ਕੇ ਗਏ ਨੇ ਤੇ ਸਰ ਜਿੰਨੇ ਵੀ ਐਵੀਡੈਂਸ ਹੈ ਆਪਾਂ ਉਹਨੂੰ ਦੇ ਕੇ ਭੇਜਿਆ।
ਤਾਂ ਇਹ ਹਾਲਾਤ ਬਣੇ ਹੋਏ ਨੇ ਅੰਮ੍ਰਿਤਸਰ ਦੇ ਕਿ ਚੋਰਾਂ ਦੇ ਜਿਹੜੇ ਹੌਸਲੇ ਨੇ ਬੁਲੰਦ ਨੇ। ਬਹੁਤ ਸਾਰੀਆਂ ਚੋਰੀ ਦੀਆਂ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਨੇ, ਪਰ ਇਹ ਚੋਰੀ ਜਿਹੜੀ ਹੈ ਹੈਰਾਨੀ ਵਾਲੀ ਵੀ ਹੈ, ਕਿਉਂਕਿ ਜਿੱਥੇ ਚੋਰਾਂ ਨੇ ਲੈਪਟਾਪ ਨੂੰ ਉਡਾ ਲਿਆ ਨਾਲ ਤੇ ਨਾਲ ਇਹਨਾਂ ਦੇ ਰਜਿਸਟਰੀਆਂ ਤੇ ਪਾਸਪੋਰਟ ਵੀ ਲੈ ਗਏ ਨੇ। ਕਿਉਂਕਿ ਪਾਸਪੋਰਟ ਅਤੇ ਰਜਿਸਟਰੀਆਂ ਕਿੰਨੀਆਂ ਜ਼ਰੂਰੀ ਜਾਪਦੇ ਤੁਹਾਨੂੰ, ਜੇ ਦੁਬਾਰਾ ਪਾਸਪੋਰਟ ਬਣਾਉਣਾ ਕਿੰਨੀ ਕੁ ਪ੍ਰੋਬਲਮ ਆਏਗੀ?
ਤੁਸੀਂ ਵੇਖ ਰਹੇ ਹੋ ਜੋ ਅੰਮ੍ਰਿਤਸਰ ਦੀ ਅਪਾਇੰਟਮੈਂਟ ਡੇਟ 3-3 4-4 ਮਹੀਨੇ ਦੀ ਮਿਲਦੀ ਪਈ ਹੈ ਤੇ ਉਹਦੇ ਵਿੱਚੋਂ ਨਵਾਂ ਪਾਸਪੋਰਟ ਬਣਾਉਣਾ, FIR ਕਰਾਉਣੀ, ਸਰਕਾਰੀ ਸਾਰੇ ਡਾਕੂਮੈਂਟ ਵਿੱਚ ਤੁਹਾਨੂੰ ਪਤਾ ਕਿੰਨਾ ਟਾਈਮ ਲੱਗਦਾ। ਤੇ ਸਾਡੇ ਰਜਿਸਟਰੀਆਂ, ਸਾਡੇ ਡਾਕੂਮੈਂਟ, ਸਾਡੇ ਡੇਟ ਆਫ ਬਰਥ ਸਰਟੀਫਿਕੇਟ, ਜਿੰਨਾ ਵੀ ਸਮਾਨ ਹੈ ਸਾਡਾ ਮੇਨ ਇੱਕ, ਉਹ ਸਭ ਕੁਝ ਉਹ ਲੈ ਗਏ ਨੇ।
ਤੇ ਰਾਹੁਲ ਜੀ, ਬੜੀ ਜਮ੍ਹਾਂ ਪੂੰਜੀ ਜਿਹੜੀ ਜੋੜੀ ਦੀ ਹੈ, ਮਿਹਨਤ ਨਾਲ ਆਪਾਂ ਆਪਣੀ ਜਮ੍ਹਾਂ ਪੂੰਜੀ ਜੋੜਦੇ ਹਾਂ, ਤਾਂ ਨੁਕਸਾਨ ਹੋਣ ਤੇ ਦੋਨਾਂ ਚੋਰੀਆਂ ਦਾ ਮਿਲਾਈਏ ਕਿੰਨਾ ਨੁਕਸਾਨ ਹੈ?
ਸਰ, ਪਿਛਲੀ ਚੋਰੀ ਮੇਰੀ 3 ਤੋਂ 4 ਲੱਖ ਦੀ ਹੋਈ ਸੀ। ਇਸ ਵਾਰ ਚੋਰੀ ਮੇਰੀ 10 ਲੱਖ ਤੋਂ ਅਬਵ ਨੇ। ਜੋ ਤੁਸੀਂ ਲਗਾ ਲਓ ਕਿ ਅੱਜ 10 ਲੱਖ, 15 ਲੱਖ ਕਮਾਉਣਾ ਕਿੰਨਾ ਔਖਾ ਹੈ। ਸਾਰੀ ਜ਼ਿੰਦਗੀ ਸਾਡੀ ਮਿਹਨਤ ਸੀ ਜਿਹੜੀ ਉਹ ਸਿਰਫ 14 ਦਿਨਾਂ ਵਿੱਚ ਹੀ ਖਾਲੀ ਕਰਕੇ ਚਲਾ ਗਿਆ।
ਤਾਂ ਕੀ ਪੁਲਿਸ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ, ਸਰਕਾਰ ਨੂੰ ਕੀ ਅਪੀਲ ਲਾਉਣੀ ਚਾਹੁੰਦੇ ਹੋ?
ਸਰ, ਮੈਂ ਤਾਂ ਇਹੀ ਅਪੀਲ ਕਰਾਂਗਾ ਕਿ ਜਲਦੀ ਤੋਂ ਜਲਦੀ ਸਾਡੇ ਐਵੀਡੈਂਸ ਦੇ ਉੱਪਰ ਉਹ ਵਰਕ ਕਰਨ, ਸਾਡਾ ਜੋ ਵੀ ਆਪਾਂ ਦਰਖਾਸਤ ਦਿੱਤੀ ਉਹਦੇ ਉੱਪਰ ਵਰਕ ਕਰਕੇ ਸਾਨੂੰ ਚੋਰ ਨੂੰ ਲੱਭਣ ਤੇ ਸਾਡਾ ਡਾਕੂਮੈਂਟ ਜੋ ਵੀ ਹੈ, ਸਾਡਾ ਸਮਾਨ ਹੈ, ਸਭ ਰਿਕਵਰ ਕਰਕੇ ਛੇਤੀ ਤੋਂ ਛੇਤੀ ਸਾਨੂੰ ਮਿਲੇ।
ਤਾਂ ਇਹ ਰਾਹੁਲ ਬਰੀ ਨੇ ਜਿਹੜੇ ਕਿ ਦੇਸੀ ਜੜੀ ਬੂਟੀਆਂ ਦੀ ਦਵਾਈ ਦਾ ਦਫ਼ਤਰ ਚਲਾਉਂਦੇ ਨੇ ਅਤੇ ਚੋਰਾਂ ਵੱਲੋਂ ਇਸ ਨੂੰ ਨਿਸ਼ਾਨਾ ਬਣਾਇਆ ਗਿਆ, ਇਸ ਦਫ਼ਤਰ ਨੂੰ ਨਿਸ਼ਾਨਾ ਬਣਾਇਆ ਗਿਆ। ਤਾਂ ਭੈਣ ਜੀ, ਕਿਸ ਤਰ੍ਹਾਂ ਦਾ ਹੁਲੀਆ ਸੀ ਚੋਰ ਦਾ, ਤੁਹਾਨੂੰ ਕਿਵੇਂ ਪਤਾ ਚੱਲਿਆ? ਕਿਉਂਕਿ ਸਟਾਫ ਦੇ ਵਿੱਚ ਵੀ ਤੁਹਾਡੇ ਬਹੁਤ ਸਾਰੇ ਇੱਥੇ ਨੇ, ਤਾਂ ਕਿਵੇਂ ਤੁਹਾਨੂੰ ਪਤਾ ਚੱਲਿਆ ਚੋਰੀ ਬਾਰੇ?
ਸਰ, ਸਵੇਰੇ ਸਵੇਰੇ ਸਾਨੂੰ ਤਾਂ ਕੁਛ ਵੀ ਪਤਾ ਨਹੀਂ ਲੱਗਾ। ਸਵੇਰੇ ਸਵੇਰੇ ਮੈਨੂੰ ਕੁੜੀਆਂ ਦਾ ਹੀ ਫੋਨ ਆਇਆ 8 ਵਜੇ, 8, 8:30 ਵਜੇ ਕਿ ਮੈਮ, ਇੱਦਾਂ ਇੱਦਾਂ ਸਾਰਾ ਆਫਿਸ ਪੂਰਾ ਖਿਲਰਿਆ ਹੋਇਆ ਹੈ, ਸਾਰਾ ਕੁਝ ਟੁੱਟਿਆ ਹੋਇਆ। ਫਿਰ ਉਸ ਤੋਂ ਬਾਅਦ ਅਸੀਂ ਉਸੇ ਟਾਈਮ ਹੀ ਆਪਣੇ ਆਫਿਸ ਆਏ। ਉਸ ਤੋਂ ਬਾਅਦ ਆਪਾਂ ਸਾਰੀਆਂ ਰਿਕਾਰਡਿੰਗਸ ਕਢਵਾ ਕੇ ਦੇਖਿਆ। ਉਹਨੇ ਸਿਰ 'ਤੇ ਕੈਪ ਪਾਈ ਹੋਈ ਸੀਗੀ, ਮੂੰਹ 'ਤੇ ਹੈਂਕੀ ਬੰਨਿਆ ਹੋਇਆ ਸੀਗਾ, ਉਹਦੇ ਹੱਥ 'ਤੇ ਇੱਕ ਟੈਟੂ ਬਣਿਆ ਹੋਇਆ ਹੈ, ਪਤਲਾ ਜਿਹਾ ਹੈਗਾ ਹੈ। ਉਹ ਹਰ ਵਾਰੀ, ਦੋ ਵਾਰੀ ਆ ਚੁੱਕਿਆ, ਸੇਮ ਉਹੀ ਬੰਦਾ ਆਉਂਦਾ ਪਿਆ।
ਤੇ ਜਿਵੇਂ ਇਹ ਦੂਜੀ ਵਾਰ ਚੋਰੀ ਹੋਈ ਤੁਹਾਡੀ, ਪਹਿਲਾ ਹੁਲੀਆ ਵੀ ਸੇਮ ਸੀ, ਉਸੇ ਚੋਰ ਦਾ ਸੀ, ਤੇ ਹੁਣ ਵਾਲਾ ਵੀ ਚੋਰ ਉਹੀ ਹੈ?
ਹਾਂਜੀ ਸਰ, ਸੇਮ ਹੈਗਾ, ਉਹੀ ਹੈਗਾ।
ਸੀਸੀਟੀਵੀ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਦਾ ਸਾਫ਼ ਨਜ਼ਰ ਆ ਰਿਹਾ ਹੁਲੀਆ ਜਾਂ ਨਹੀਂ ਸਾਫ਼ ਨਜ਼ਰ ਆ ਰਿਹਾ?
ਸਰ, ਸੀਸੀਟੀਵੀ ਕੈਮਰੇ ਵਿੱਚ ਸਾਫ਼ ਹੁਲੀਆ ਤੇ ਉਹਦਾ ਨਜ਼ਰ ਆ ਰਿਹਾ, ਬਟ ਉਹਨੇ ਮੂੰਹ ਤੇ ਰੁਮਾਲ ਹੀ ਬੰਨਿਆ ਹੋਇਆ, ਉਹਦਾ ਮੂੰਹ ਹੀ ਨਹੀਂ ਪਤਾ ਲੱਗਦਾ ਪਿਆ ਕਿ ਉਹ ਕੌਣ ਬੰਦਾ ਹੈਗਾ ਸੀਗਾ, ਕੌਣ ਨਹੀਂ ਹੈਗਾ ਸੀਗਾ।
ਤੇ ਬਾਬਾ ਜੀ, ਦੂਜੀ ਵਾਰ ਚੋਰੀ ਹੋਈ ਹੈ, ਬਹੁਤ ਨੁਕਸਾਨ ਹੋਇਆ ਤੁਹਾਡਾ। ਜਿਵੇਂ ਵੀਰ ਜੀ ਦੱਸ ਰਹੇ ਕਿ ਪਾਸਪੋਰਟ ਅਤੇ ਰਜਿਸਟਰੀ ਵੀ ਲੈ ਗਏ ਨੇ, ਤੁਹਾਡੇ ਵੀ ਪਾਸਪੋਰਟ ਸੀ ਜਾਂ ਕਿੰਨੇ ਪਾਸਪੋਰਟ ਸੀ ਟੋਟਲ?
ਸਰ, ਮੇਰਾ ਤੇ ਮੇਰੇ ਹਸਬੈਂਡ ਦੋਨਾਂ ਦਾ ਪਾਸਪੋਰਟ ਹੈਗਾ ਸੀ, ਸਾਡੇ ਘਰ ਦੀ ਰਜਿਸਟਰੀ ਹੈਗੀ ਸੀ, ਸਾਡੇ ATM card, ਸਾਰਾ ਕੁਝ ਉਹ ਫਾਈਲ ਦੇ ਵਿੱਚ ਹੀ ਪਿਆ ਹੋਇਆ ਸੀਗਾ।
ਤੇ ਇੱਕ ਆਮ ਬੰਦੇ ਲਈ ਬੜੀ ਜਿਹੜੀ ਹੈ ਨੁਕਸਾਨ ਹੋ ਜਾਂਦਾ, ਚੋਰੀ ਹੋ ਜਾਂਦੀ ਹੈ ਤਾਂ ਜਮ੍ਹਾਂ ਪੂੰਜੀ ਹੈ ਜਿਹੜੀ ਚੋਰ ਲੁੱਟ ਕੇ ਲੈ ਜਾਂਦੇ ਨੇ। ਹੁਣ ਹਾਲਾਤ ਕਿਸ ਤਰ੍ਹਾਂ ਦੇ ਨੇ, ਕਿੰਨਾ ਕੁ ਚੋਰੀ ਹੋ ਗਿਆ ਸਮਾਨ?
ਸਰ, ਸਮਾਨ ਉਹਨੇ ਤੇ ਕੋਈ ਵੀ ਨਹੀਂ ਛੱਡਿਆ ਹੈਗਾ। ਹੁਣ ਤੇ ਮੈਨੂੰ ਪਤਾ ਨਹੀਂ ਲੱਗਦਾ ਪਿਆ ਕਿ ਆਫਿਸ ਦਾ ਕੰਮ ਵੀ ਆਪਾਂ ਕਿਵੇਂ ਕਰ ਸਕਦੇ ਹੈਗੇ ਆ। ਸਾਰੇ ਲੈਪਟਾਪ, ਸਾਰੇ ਫੋਨ, ਰਜਿਸਟਰੀ, ਪਾਸਪੋਰਟ ਸਾਰਾ ਕੁਝ ਲੈ ਗਿਆ, ਮਤਲਬ ਉਹਨੇ ਕੁਝ ਨਹੀਂ ਛੱਡਿਆ, ਰਸੋਈ ਦਾ ਸਮਾਨ ਤੱਕ ਵੀ ਉਹਨੇ ਨਹੀਂ ਛੱਡਿਆ।
ਤੇ ਮੈਨੂੰ ਇਹ ਦੱਸੋ, ਪੁਲਿਸ ਪ੍ਰਸ਼ਾਸਨ ਨੂੰ ਕੀ ਅਪੀਲ ਲਾਉਣੀ ਚਾਹੁੰਦੇ ਹੋ ਤੁਸੀਂ, ਕਿਉਂਕਿ ਦੋ ਵਾਰ ਚੋਰੀ ਹੋਈ ਹੈ ਤੁਹਾਡੀ, ਤਾਂ ਕੀ ਅਪੀਲ ਲਾਉਣੀ ਚਾਹੁੰਦੇ?
ਸਰ, ਸਾਡੀ ਤੇ ਪੁਲਿਸ ਪ੍ਰਸ਼ਾਸਨ ਨੂੰ ਸਿਰਫ ਇੱਕੋ ਹੀ ਰਿਕੁਐਸਟ ਹੈਗੀ ਹੈ ਕਿ ਜਲਦੀ ਤੋਂ ਜਲਦੀ ਇਸ ਚੋਰ ਨੂੰ ਲੱਭਿਆ ਜਾਵੇ, ਤਾਂ ਕਿ ਨੈਕਸਟ ਵਾਰ ਉਹ ਕਿਸੇ ਵੀ ਘਰ 'ਚ ਚੋਰੀ ਕਰਨ ਲਈ 10 ਵਾਰ ਸੋਚੇ।
ਤਾਂ ਇਹ ਉਹ ਪਰਿਵਾਰ ਹੈ ਜਿਹੜਾ ਕਿ ਇਸ ਵੱਲੋਂ ਇਹ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ। ਦਵਾਈਆਂ ਦਾ ਦਫ਼ਤਰ ਹੈ, ਦਵਾਈਆਂ ਦਾ ਸੇਲ ਪਰਚੇਸ ਦਾ ਦਫ਼ਤਰ ਹੈ ਤੇ ਚੋਰਾਂ ਵੱਲੋਂ ਜਿਹੜਾ ਹੈ ਸਵੇਰ ਦੇ ਟਾਈਮ ਅੱਜ ਜਿਹੜਾ ਚੋਰੀ ਨੂੰ ਅੰਜਾਮ ਦਿੱਤਾ ਗਿਆ, ਜਿੱਥੇ ਚੋਰਾਂ ਵੱਲੋਂ ਲੈਪਟਾਪ ਤੇ ਹੋਰ ਸਮਾਨ ਲੈ ਕੇ ਗਏ ਨੇ, ਉੱਥੇ ਇਹਨਾਂ ਦੇ ਜਿਹੜੇ ਪਾਸਪੋਰਟ ਅਤੇ ਰਜਿਸਟਰੀਆਂ ਵੀ ਚੋਰ ਆਪਣੇ ਨਾਲ ਲੈ ਗਏ ਨੇ। ਬਹੁਤ ਸਾਰੀਆਂ ਵਾਰਦਾਤਾਂ ਹੁੰਦੀਆਂ ਨੇ। ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਸ ਤਰ੍ਹਾਂ ਦੀਆਂ ਚੋਰਾਂ ਨੂੰ ਜਿਹੜੇ ਠੱਲ ਪਾਉਣੀ ਚਾਹੀਦੀ ਹੈ, ਜਿਸ ਨਾਲ ਆਮ ਜਨਤਾ ਨੂੰ ਰਾਹਤ ਮਿਲੇ ਅਤੇ ਇਹੋ ਜਿਹੇ ਚੋਰਾਂ ਨੂੰ ਜਿਹੜੀ ਹੈ ਵੱਧ ਤੋਂ ਵੱਧ ਸਜ਼ਾ ਮਿਲੇ। ਸੋ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ।